PTC news ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਜਤਿਨ ਕੁਮਾਰ ਸ਼ਰਮਾ। ਪੰਜਾਬ ਤੇ ਇਸ ਵੇਲੇ ਪ੍ਰਵਾਸੀਆਂ ਦਾ ਪ੍ਰਕੋਪ ਹੈ ਔਰ ਪੰਜਾਬੀਆਂ ਨੂੰ ਸਮਝ ਨਹੀਂ ਆ ਰਿਹਾ ਕਿ ਪਹਿਲਾਂ ਹੜ੍ਹਾਂ ਦੇ ਨਾਲ ਨਜਿੱਠਿਆ ਜਾਵੇ ਜਾਂ ਫਿਰ ਪ੍ਰਵਾਸੀਆਂ ਦੇ ਨਾਲ ਨਜਿੱਠਿਆ ਜਾਵੇ। ਕਿਉਂ? ਕਿਉਂਕਿ ਹਲੇ ਜਿਸ ਤਰੀਕੇ ਨਾਲ ਬੀਤੇ ਦਿਨੀ ਇੱਕ ਮਾਮਲਾ ਸਾਹਮਣੇ ਆਇਆ ਸੀ ਕਿ ਇੱਕ ਪ੍ਰਵਾਸੀ ਨੇ ਕਿਸ ਤਰੀਕੇ ਦੇ ਨਾਲ ਇੱਕ ਬੱਚੇ ਦੇ ਨਾਲ ਬਲਾਤਕਾਰ ਕੀਤਾ ਤੇ ਉਸ ਤੋਂ ਬਾਅਦ ਉਸ ਦੀ ਹੱਤਿਆ ਕਰ ਦਿੱਤੀ। ਹਲੇ ਪੰਜਾਬ ਉਸ ਗਮ ਦੇ ਵਿੱਚੋਂ ਉੱਭਰ ਵੀ ਨਹੀਂ ਪਾਇਆ ਸੀ, ਇੱਕ ਹੋਰ ਮਾਮਲਾ ਸਾਹਮਣੇ ਆ ਗਿਆ। ਪਹਿਲਾਂ ਇਹ ਮਾਮਲਾ ਹੁਸ਼ਿਆਰਪੁਰ ਤੋਂ ਸਾਹਮਣੇ ਆਇਆ ਤੇ ਹੁਣ ਜਿਹੜਾ ਨਵਾਂ ਮਾਮਲਾ ਹੈ ਉਹ ਸਾਹਮਣੇ ਆਇਆ ਜਲੰਧਰ ਤੋਂ। ਜਲੰਧਰ ਦੇ ਵਿੱਚ ਹੁਣ ਇੱਕ ਹੋਰ ਪ੍ਰਵਾਸੀ ਨੇ, ਦੱਸਿਆ ਜਾ ਰਿਹਾ ਕਿ 35 ਕੁ ਸਾਲ ਦਾ ਉਮਰ ਦਾ ਪ੍ਰਵਾਸੀ ਹੈ, ਜਿਹਨੇ 6 ਸਾਲ ਦੀ ਕੁੜੀ ਨੂੰ ਕਿਡਨੈਪ ਕਰ ਰਿਹਾ। ਸਕੂਲ ਜਾ ਰਹੀ ਸੀ ਲੜਕੀ ਆਪਣੇ ਭਰਾ ਦੇ ਨਾਲ ਤੇ ਉਹ ਪ੍ਰਵਾਸੀ ਕਿਡਨੈਪ ਕਰਕੇ ਇੱਕ ਸੁੰਨਸਾਨ ਥਾਂ ਦੇ ਉੱਤੇ ਲੈ ਗਿਆ। ਫਿਲਹਾਲ ਹਲੇ ਮੈਡੀਕਲ ਕਰਵਾਇਆ ਜਾਣਾ ਹੈ, ਲੇਕਿਨ ਜੋ ਖਬਰਾਂ ਪਤਾ ਚੱਲ ਰਹੀਆਂ ਨੇ ਉਹ ਬੜੀਆਂ ਅਫਸੋਸਜਨਕ ਨੇ ਤੇ ਤੁਸੀਂ ਅੰਦਾਜ਼ਾ ਲਗਾ ਹੀ ਸਕਦੇ ਹੋ ਕਿ ਪੰਜਾਬ ਦੇ ਇਸ ਵਕਤ ਕਿਸ ਤਰੀਕੇ ਦੇ ਹਾਲਾਤ ਬਣੇ ਹੋਏ ਨੇ। ਲਗਾਤਾਰ ਐਸੀਆਂ ਵਾਰਦਾਤਾਂ ਵੱਧਦੀਆਂ ਜਾ ਰਹੀਆਂ ਨੇ ਔਰ ਜਿਹੜੇ ਪ੍ਰਮੁੱਖਤਾ ਦੇ ਨਾਲ ਲੋਕ ਸਾਹਮਣੇ ਆ ਰਹੇ ਨੇ ਉਹ ਪ੍ਰਵਾਸੀ ਆ ਰਹੇ ਨੇ। ਸਾਰੇ ਪ੍ਰਵਾਸੀ ਮਾੜੇ ਨਹੀਂ ਹੁੰਦੇ, ਸਾਰਿਆਂ ਦੇ ਦਿਲ ਔਰ ਦਿਮਾਗ ਗੰਦੇ ਨਹੀਂ ਹੁੰਦੇ, ਪਰ ਜਿਹੜੇ ਕੇਸ ਹੁਣ ਸਾਹਮਣੇ ਆ ਰਹੇ ਨੇ ਉਹਨਾਂ ਦੇ ਵਿੱਚ ਜਿਹੜੇ ਆਰੋਪੀ ਨੇ ਬਹੁਤਾਤ ਦੇ ਵਿੱਚ ਪ੍ਰਵਾਸੀ ਨਿਕਲ ਕੇ ਸਾਹਮਣੇ ਆ ਰਹੇ ਨੇ। ਤੇ ਇਸੇ ਤਰੀਕੇ ਦਾ ਜਿਹੜਾ ਮਾਮਲਾ ਹੈ ਹੁਣ ਇਹ ਜਲੰਧਰ ਤੋਂ ਸਾਹਮਣੇ ਆਇਆ ਤੇ ਕੁਝ ਹੀ ਦੇਰ ਦੇ ਬਾਅਦ ਉਸ ਪ੍ਰਵਾਸੀ ਨੂੰ ਇਲਾਕੇ ਦੇ ਲੋਕਾਂ ਨੇ ਫੜ ਲਿਆ। ਕਿਉਂ? ਕਿਉਂਕਿ ਜਦੋਂ ਲੜਕੀ ਨੂੰ ਕਿਡਨੈਪ ਕਰਕੇ ਸੁੰਨਸਾਨ ਥਾਂ ਤੇ ਲੈ ਕੇ ਜਾ ਰਿਹਾ ਸੀ ਤਾਂ ਗਲੀ ਮੁਹੱਲੇ ਦੀਆਂ ਹੀ ਕੁਝ ਮਹਿਲਾਵਾਂ ਨੇ ਉਸ ਨੂੰ ਦੇਖ ਲਿੱਤਾ ਤੇ ਉਸ ਜਿਹੜੀ ਪੀੜਤ ਲੜਕੀ ਹੈ ਉਸ ਦੀ ਮਾਂ ਨੂੰ ਜਾ ਕੇ ਦੱਸਿਆ, ਪਤਾ ਕੀਤਾ ਕਿ ਬੱਚੀ ਤਾਂ ਸਕੂਲ ਜਾ ਰਹੀ ਸੀ, ਸਕੂਲ ਵੀ ਨਹੀਂ ਪਹੁੰਚੀ। ਤੇ ਜਦੋਂ ਘੁੰਮ ਫਿਰ ਕੇ ਲੱਭ ਕੇ ਪਛਾਣ ਕੀਤੀ ਗਈ ਤਾਂ ਉਹ ਲੜਕੀ ਜਿਹੜੀ ਬੱਚੀ ਸੀ ਉਸ ਪ੍ਰਵਾਸੀ ਦੇ ਘਰੋਂ ਬਰਾਮਦ ਹੋਈ ਹੈ। ਉਸ ਪ੍ਰਵਾਸੀ ਨੂੰ ਵੀ ਫੜ ਲਿੱਤਾ ਗਿਆ। ਗਲੀ ਮੁਹੱਲੇ ਵਾਲਿਆਂ ਨੇ ਚੰਗੀ ਤਰ੍ਹਾਂ ਜੰਮ ਕੇ ਉਹਦੀ ਛਿੱਤਰ ਪਰੇਡ ਕੀਤੀ ਹੈ ਤੇ ਉਸ ਤੋਂ ਬਾਅਦ ਉਸ ਨੂੰ ਦਰਖਤ ਦੇ ਨਾਲ ਬੰਨ੍ਹ ਲਿੱਤਾ ਗਿਆ। ਤੇ ਉਸ ਤੋਂ ਬਾਅਦ ਜਿਹੜੀਆਂ ਮਹਿਲਾਵਾਂ ਨੇ ਉਹਨਾਂ ਨੇ ਫਿਰ ਆਪਣਾ ਪ੍ਰਚੰਡ ਰੂਪ ਦਿਖਾਇਆ ਤੇ ਕਿਸ ਤਰੀਕੇ ਨਾਲ ਲੱਤਾਂ ਬਾਹਾਂ ਦੇ ਨਾਲ ਉਹਦੀ ਚੰਗੀ ਤਰ੍ਹਾਂ ਸੇਵਾ ਕੀਤੀ। ਹਾਲਾਂਕਿ ਪੂਰੀਆਂ ਤਸਵੀਰਾਂ ਨਹੀਂ ਦਿਖਾ ਰਹੇ ਕਿਉਂਕਿ ਗਾਈਡਲਾਈਨਸ ਫੇਸਬੁੱਕ, YouTube ਜਾਂ ਸੋਸ਼ਲ ਮੀਡੀਆ ਦੇ ਇਸ ਤਰੀਕੇ ਦੀਆਂ ਹੁੰਦੀਆਂ ਨੇ ਕਿ ਅਸੀਂ ਕੁੱਟਮਾਰ ਦਿਖਾ ਨਹੀਂ ਸਕਦੇ, ਪਰ ਤੁਹਾਨੂੰ ਇੰਨਾ ਦੱਸ ਸਕਦੇ ਹਾਂ ਕਿ ਬੜੀ ਰੀਝ ਦੇ ਨਾਲ ਬੜਾ ਚਿੱਤ ਖੁਸ਼ ਕਰਕੇ ਉਸ ਦੀ ਕੁੱਟਮਾਰ ਕੀਤੀ ਗਈ ਹੈ। ਹਾਲਾਂਕਿ ਅਸੀਂ ਕਿਸੇ ਦੀ ਕੁੱਟਮਾਰ ਦੇ ਹਮਾਇਤੀ ਨਹੀਂ ਹੈ, ਪਰ ਆਖਿਰਕਾਰ ਜੇਕਰ ਕਾਨੂੰਨ ਦੇ ਵਿੱਚ ਇੰਨੀਆਂ ਸਖਤ ਸਜ਼ਾਵਾਂ ਨਹੀਂ ਹੈ ਕਿ ਇਹ ਅਪਰਾਧੀਆਂ ਨੂੰ ਸੁਧਾਰ ਸਕਣ, ਤਾਂ ਫਿਰ ਸਾਨੂੰ ਇਹਨਾਂ ਦੀ ਕੁੱਟਮਾਰ ਤੋਂ ਹੀ ਖੁਸ਼ੀ ਮਿਲਦੀ ਹੈ। ਇਹ ਤੇ ਕਹਿਣ ਵੀ ਕੋਈ ਗੁਰਾਇਜ਼ ਨਹੀਂ ਹੈਗਾ। ਤੇ ਉਹ ਤਸਵੀਰਾਂ ਅਸੀਂ ਤੁਹਾਨੂੰ ਥੋੜੀਆਂ ਬਹੁਤ ਦਿਖਾ ਰਹੇ ਹਾਂ ਕਿਸ ਤਰੀਕੇ ਦੇ ਨਾਲ ਉਸ ਪ੍ਰਵਾਸੀ ਨੂੰ ਲੰਮਾ ਪਾ ਕੇ ਉਹਨੂੰ ਖਿੱਚਿਆ ਜਾ ਰਿਹਾ, ਕਿਉਂਕਿ ਇਸਨੇ ਕਾਂਡ ਹੀ ਐਸਾ ਕੀਤਾ, ਪਾਪ ਹੀ ਐਸਾ ਕੀਤਾ, ਇਸ ਕਰਕੇ ਲੋਕਾਂ ਦੇ ਵਿੱਚ ਗੁੱਸਾ ਹੈ। ਔਰ ਗੁੱਸਾ ਵੀ ਇਸ ਕਦਰ ਹੈ ਕਿ ਪੰਜਾਬ ਦੇ ਵਿੱਚ ਹੁਣ ਵੱਖੋ ਵੱਖਰੇ ਪਿੰਡਾਂ ਦੇ ਵਿੱਚੋਂ ਪ੍ਰਵਾਸੀਆਂ ਨੂੰ ਭਜਾਉਣ ਦੀਆਂ ਗੱਲਾਂ ਹੋ ਰਹੀਆਂ ਨੇ। ਲੋਕ ਯੂਥ ਇਹਨਾਂ ਤੋਂ ਤੰਗ ਆ ਚੁੱਕਿਆ, ਜਿਹੜੇ ਪੰਜਾਬੀ ਨੇ ਤੰਗ ਆ ਚੁੱਕੇ ਨੇ। ਕਿਉਂ? ਕਿਉਂਕਿ ਜੇਕਰ ਤੁਸੀਂ ਖੇਤ ਖਲਿਆਣ ਦੇ ਵਿੱਚ ਵੀ ਦੇਖੋਗੇ ਜ਼ਿਆਦਾਤਰ ਪ੍ਰਵਾਸੀ ਕੰਮ ਕਰਦੇ ਨੇ। ਬੜੀਆਂ ਬੜੀਆਂ ਕੋਠੀਆਂ ਦੇ ਵਿੱਚ ਜਿਹੜੇ ਨੌਕਰ ਚਾਕਰ ਰੱਖੇ ਹੋਏ ਨੇ ਉਹ ਵੀ ਪ੍ਰਵਾਸੀ ਹੀ ਨੇ। ਇਸ ਤੋਂ ਇਲਾਵਾ ਹੋਰ ਜਿਹੜੇ ਰੋਜ਼ਮਰਰਾ ਦੇ ਕੰਮ ਨੇ, ਭਾਵੇਂ ਉਹ ਰੇਹੜੀਆਂ ਤੋਂ ਲੈ ਕੇ ਕਾਰਪੈਂਟਰ ਤੱਕ ਹੋਵੇ, ਪੇਂਟਰ ਹੋਵੇ, ਸਾਰੇ ਅੱਜ ਕੱਲ੍ਹ ਪੰਜਾਬ ਦੇ ਵਿੱਚ ਪ੍ਰਵਾਸੀ ਹੀ ਛਾਏ ਹੋਏ ਨੇ, ਪ੍ਰਵਾਸੀ ਕੰਮ ਕਰਦੇ ਨੇ। ਔਰ ਲੋਕਾਂ ਨੂੰ ਇਹਨਾਂ ਨੂੰ ਆਪਣੇ ਘਰਾਂ ਦੇ ਵਿੱਚ ਬੁਲਾਉਣ ਤੋਂ ਪਹਿਲਾਂ ਡਰ ਲੱਗਦਾ ਹੈ ਕਿ ਕਿਤੇ ਇਹ ਕੰਮ ਦੇ ਬਹਾਨੇ ਸਾਡੇ ਘਰ ਦੀ ਰੇਕੀ ਨਾ ਕਰ ਜਾਣ ਤੇ ਉਸ ਤੋਂ ਬਾਅਦ ਕੋਈ ਕਾਂਡ ਨਾ ਕਰ ਜਾਣ। ਇਸੇ ਕਰਕੇ ਲੋਕ ਹੁਣ ਇਹਨਾਂ ਤੋਂ ਡਰ ਰਹੇ ਨੇ, ਆਵਾਜ਼ ਉੱਠ ਰਹੀ ਹੈ, ਪਿੰਡਾਂ ਦੇ ਵਿੱਚ ਮਤੇ ਪੈ ਰਹੇ ਨੇ ਕਿ ਲੋਕ ਇਹਨਾਂ ਨੂੰ ਜ਼ਮੀਨ ਨਾ ਖਰੀਦਣ ਦੇਣ। ਇਹ ਮਤੇ ਪੈ ਰਹੇ ਨੇ, ਜੇਕਰ ਕੋਈ ਵਿਅਕਤੀ ਇਹਨਾਂ ਪ੍ਰਵਾਸੀਆਂ ਨੂੰ ਪਿੰਡ ਦੇ ਵਿੱਚ ਜ਼ਮੀਨ ਵੇਚਦਾ ਹੈ ਤਾਂ ਉਸ ਪਰਿਵਾਰ ਦਾ ਬਾਈਕਾਟ ਕੀਤੇ ਜਾਣ ਦੀਆਂ ਖਬਰਾਂ ਸਾਹਮਣੇ ਆ ਰਹੀਆਂ ਨੇ। ਇਹਨਾਂ ਦੇ ਪੱਕੇ ਆਧਾਰ ਕਾਰਡ, ਰਾਸ਼ਨ ਕਾਰਡ ਵਗੈਰਾ ਕੁਝ ਵੀ ਨਾ ਬਣਾਏ ਜਾਣ, ਇਸ ਤਰੀਕੇ ਦੀਆਂ ਡਿਮਾਂਡਸ ਉੱਠ ਰਹੀਆਂ ਨੇ। ਕਿਉਂ? ਕਿਉਂਕਿ ਇਹਨਾਂ ਨੇ ਇਹੀ ਇੱਜ਼ਤ ਕਮਾਈ ਹੈ ਪੰਜਾਬ ਦੇ ਵਿੱਚ ਆ ਕੇ, ਪੈਸਾ ਤਾਂ ਕਮਾਇਆ, ਉਸ ਤੋਂ ਇਲਾਵਾ ਜੋ ਇਹਨਾਂ ਦੇ ਇਹ ਕੰਮ ਕੀਤੇ ਨੇ ਉਸ ਨੂੰ ਪੰਜਾਬੀਆਂ ਨੇ ਹੁਣ ਕਿਤੇ ਨਾ ਕਿਤੇ ਅੱਖਾਂ ਖੋਲਣ ਲਾ ਦਿੱਤੇ ਨੇ। ਖੈਰ, ਆਪਾਂ ਵਾਪਸ ਖਬਰ ਤੇ ਚੱਲਦੇ ਹਾਂ। ਜਲੰਧਰ ਦੇ ਵਿੱਚ ਕਿਸ ਤਰੀਕੇ ਨਾਲ ਇੱਕ ਬੁਰੀ ਖਬਰ ਆਈ ਹੈ ਕਿ ਇੱਕ ਪ੍ਰਵਾਸੀ, ਜਿਸ ਦੀ ਉਮਰ ਪੁਲਿਸ ਦੇ ਮੁਤਾਬਕ 35 ਕੁ ਸਾਲ ਦਾ ਉਹ ਪ੍ਰਵਾਸੀ ਹੈ, ਜੋ ਕਿ 6 ਸਾਲ ਦੀ ਸਕੂਲ ਦੀ ਬੱਚੀ ਨੂੰ ਆਪਣੇ ਨਾਲ ਚੁੱਕ ਕੇ ਲੈ ਜਾਂਦਾ ਹੈ ਤੇ ਉਸ ਤੋਂ ਬਾਅਦ ਕੀ ਕੁਝ ਹੁੰਦਾ ਹੈ ਉਹ ਅਸੀਂ ਬਿਆਨ ਵੀ ਨਹੀਂ ਕਰ ਸਕਦੇ। ਲੂ ਕੰਡੇ ਖੜੇ ਕਰ ਦੇਣ ਵਾਲੀਆਂ ਐਸੀਆਂ ਗੱਲਾਂ ਨੇ। ਲੇਕਿਨ ਉਸ ਪੀੜਤ ਪਰਿਵਾਰ ਦੀ ਇੱਕ ਮਹਿਲਾ ਸਾਹਮਣੇ ਆਈ ਹੈ, ਬੱਚੀ ਦੀ ਮਾਂ ਸਾਹਮਣੇ ਆਈ ਹੈ, ਇਨਸਾਫ ਦੀ ਗੁਹਾਰ ਲਗਾ ਰਹੀ ਹੈ। ਕੀ ਕੁਝ ਕਹਿ ਰਹੀ ਹੈ, ਪਹਿਲਾਂ ਇਹ ਗੱਲ ਸੁਣਦੇ ਹਾਂ ਆਪਾਂ।
गुड़िया की एज कितनी है, उम्र कितनी है उसकी?
उसकी उम्र है 5 साल की।
कितने बजे की घटना है, कब लेकर, क्या हुआ था, सारा कुछ बता दीजिए।
ये 9 बजे की। और मेरा तबीयत खराब था, आज नहीं दिल किया बच्चे को छोड़ने के लिए, तो भाई के साथ इसको स्कूल छोड़ने के लिए भेजे थे।
तो फिर
तो बच्चे मेरा उसका लड़का आगे आगे मेरा भाई बेटा जा रहा था और बेटी पीछे से जा रहा था, तो इसने पीछे से उठा लिया लड़की को।
जी कितने बजे उठाया था?
9 बजे, 9 सवा 9 हो रहा था इसी तरह।
फिर कैसे पता चला कि इसके पास है?
वो बच्चे मतलब पीछे से खींच लिया ना, तो उसको लगा कि स्कूल में चला गया, तो स्कूल में गया पता करने, तो मैम बोली कि नहीं आई है। तो फिर मेरे रूम पे आया, बोला स्वीटी आई है? बोली कि नहीं, नहीं आया है। तो मैं बोला आंटी पास जाके देखो, तो उसने देखा कि छत पे इसके साथ में था, तो वहीं से खींच के उसको ले जाके वो जाके स्कूल में छोड़ दिया। तो वो स्कूल से आई तो मेरे को बता रही।
ਤਾਂ ਪ੍ਰੀਤਨਗਰ ਇਲਾਕੇ ਦੀਆਂ ਤੁਸੀਂ ਤਸਵੀਰਾਂ ਦੇਖ ਰਹੇ ਹੋ, ਜਿੱਥੇ ਰੰਗੇ ਹੱਥੀਂ ਫੜ ਲਿੱਤਾ ਗਿਆ ਸੀ ਉਸ ਪ੍ਰਵਾਸੀ ਨੂੰ। ਜਦੋਂ ਭੱਜਣ ਦੀ ਵੀ ਕੋਸ਼ਿਸ਼ ਕਰਦਾ ਸੀ, ਉਸ ਨੂੰ ਮੌਕੇ ਤੇ ਹੀ ਬੰਨ੍ਹ ਲਿੱਤਾ ਗਿਆ, ਗਰਿੱਲਾਂ ਔਰ ਦਰਖਤ ਦੇ ਨਾਲ ਬੰਨ੍ਹ ਲਿੱਤਾ ਗਿਆ ਤੇ ਉਸ ਦੀ ਜੰਮ ਕੇ ਛਿੱਤਰ ਪਰੇਡ ਕੀਤੀ ਗਈ ਹੈ ਤੇ ਇੱਥੇ ਵੀ ਨਹੀਂ ਟਲਿਆ। ਇਸ ਤੋਂ ਬਾਅਦ ਪ੍ਰਵਾਸੀ ਇਹ ਬੰਦਾ, ਇਹਦੀ ਹਿੰਮਤ ਦੇਖੋ ਤੁਸੀਂ ਕਿੰਨੀ ਹੈ ਕਿ ਉਸ ਤੋਂ ਬਾਅਦ ਇਹ ਪੰਜਾਬੀਆਂ ਨੂੰ ਇਹ ਗੱਲ ਦੀ ਧਮਕੀ ਦੇ ਰਿਹਾ ਹੈ ਕਿ ਜਦੋਂ ਮੈਂ ਛੁੱਟ ਕੇ ਵਾਪਸ ਆ ਗਿਆ, ਜਦੋਂ ਮੈਂ ਬਾਹਰ ਆ ਗਿਆ, ਬਖਸ਼ਣਾ ਮੈਂ ਤੁਹਾਨੂੰ ਕਿਸੇ ਨੂੰ ਵੀ ਨਹੀਂ। ਤੇ ਇਸ ਤਰੀਕੇ ਦੀਆਂ ਧਮਕੀਆਂ ਦਿੰਦਾ ਆ ਰਿਹਾ ਸੀ। ਤੇ ਇਸ ਤੋਂ ਤੁਸੀਂ ਇਹਨਾਂ ਦੀ ਮਾਨਸਿਕਤਾ ਦਾ ਅੰਦਾਜ਼ਾ ਲਗਾ ਸਕਦੇ ਹੋ ਕਿਸ ਤਰੀਕੇ ਦੇ ਨਾਲ ਇਹ ਝੁੰਡ ਵਿੱਚ ਆ ਕੇ ਹਮਲਾ ਵੀ ਕਰ ਸਕਦੇ ਆ, ਲੋਕਾਂ ਦਾ ਜਾਨੀ ਮਾਲੀ ਨੁਕਸਾਨ ਵੀ ਕਰ ਸਕਦੇ ਆ, ਇਸ ਤਰੀਕੇ ਦੀਆਂ ਧਮਕੀਆਂ ਦੇ ਰਹੇ ਨੇ। ਤੇ ਇਹ ਚੀਜ਼ ਪੁਲਿਸ ਨੂੰ, ਪੁਲਿਸ ਮਹਿਕਮੇ ਨੂੰ ਧਿਆਨ ਦੇ ਨਾਲ ਦੇਖਣੀ, ਸੁਣਨੀ, ਜਾਣ ਪੜਤਾਲ ਕਰਨੀ ਚਾਹੀਦੀ ਹੈ। ਇਸ ਤੋਂ ਇਲਾਵਾ ਮੁੱਖ ਮੰਤਰੀ ਸਾਹਿਬ, ਤੁਸੀਂ ਵੀ ਜ਼ਰਾ ਧਿਆਨ ਦਿਓ ਕਿ ਆਖਿਰਕਾਰ ਇਹ ਪੰਜਾਬ ਦੇ ਵਿੱਚ ਹੋ ਕੀ ਰਿਹਾ। ਇਹ ਨਾ ਹੋਵੇ ਕਿ ਜੇਕਰ ਕਾਨੂੰਨ ਆਪਣਾ ਕੰਮ ਨਾ ਕਰੇ ਤੇ ਪੰਜਾਬੀ ਕਾਨੂੰਨ ਨੂੰ ਆਪਣੇ ਹੱਥ ਵਿੱਚ ਲੈ ਲੈਣ, ਉਸ ਤੋਂ ਮਾੜੀ ਹੋਰ ਕੋਈ ਵੀ ਗੱਲ ਨਹੀਂ ਹੋ ਸਕਦੀ। ਇਸੇ ਕਰਕੇ ਅਸੀਂ ਵੀ ਚਾਹੁੰਦੇ ਹਾਂ ਕਿ ਕਾਨੂੰਨ ਆਪਣਾ ਕੰਮ ਕਰੇ ਔਰ ਐਸੇ ਲੋਕਾਂ ਦੇ ਖਿਲਾਫ ਸਖਤ ਕਾਰਵਾਈ ਕਰੇ। ਇਹ ਮਾਨਸਿਕ ਰੋਗੀ ਨੇ, ਇਹਨਾਂ ਨੂੰ ਚੰਗੀ ਤਰ੍ਹਾਂ ਜੇਲ੍ਹ ਦੇ ਵਿੱਚ ਹੀ ਡੱਕ ਕੇ ਰੱਖਿਆ ਜਾਵੇ, ਤਾਂ ਉਮਰ ਰੱਖਿਆ ਜਾਵੇ, ਕਿਉਂਕਿ ਜੇਕਰ ਐਸੇ ਵਿਅਕਤੀ ਬਾਹਰ ਆਉਂਦੇ ਨੇ, ਸੋਚੋ ਕੁਕਰਮ ਕਰਨ ਤੋਂ ਬਾਅਦ ਜਦੋਂ ਇਹ ਫੜਿਆ ਜਾਂਦਾ ਹੈ ਤੇ ਉਸ ਤੋਂ ਬਾਅਦ ਵੀ ਇਹ ਧਮਕੀਆਂ ਦੇ ਰਿਹਾ ਹੈ, ਤਾਂ ਅੰਦਾਜ਼ਾ ਲਗਾਓ ਇਹਨਾਂ ਦੀ ਮਾਨਸਿਕ ਅਵਸਥਾ ਕੀ ਹੈ। ਇਹਨਾਂ ਨੂੰ ਨਹੀਂ ਪਤਾ ਕਿ ਜੇਕਰ ਇਹ ਇਸੇ ਤਰੀਕੇ ਨਾਲ ਖੁੱਲੇ ਰਹਿਣਗੇ ਸਮਾਜ ਦੇ ਵਿੱਚ ਤਾਂ ਇਹ ਘਾਤਕ ਸਿੱਧ ਹੋ ਸਕਦੇ ਨੇ। ਤਾਂ ਕੁਝ ਹੋਰ ਲੋਕ ਜਿਨ੍ਹਾਂ ਨੇ ਇਸ ਆਰੋਪੀ ਨੂੰ ਫੜਿਆ, ਉਹ ਕੀ ਕੁਝ ਬਿਆਨ ਕਰ ਰਹੇ ਨੇ, ਕਿਵੇਂ ਇਸ ਨੂੰ ਫੜਿਆ ਗਿਆ, ਕਿਸ ਤਰੀਕੇ ਦੇ ਨਾਲ ਇਹ ਚਲਾਕੀ ਕਰ ਰਿਹਾ ਸੀ ਮੌਕੇ ਤੋਂ ਭੱਜਣ ਦੀ ਜਾਂ ਫੜਿਆ ਗਿਆ ਧਮਕੀਆਂ ਦੇਣ ਲੱਗਿਆ, ਤੇ ਪੁਲਿਸ ਦਾ ਇਸ ਮਾਮਲੇ ਦੇ ਵਿੱਚ ਕੀ ਰੁਖ ਹੈ, ਇਹ ਸੁਣੋ ਜ਼ਰਾ ਧਿਆਨ ਨਾਲ।
ਆ ਪਿੱਛੇ ਕਿਰਾਏ ਤੇ ਰਹਿੰਦਾ ਹੀ ਸਰ ਇਹ।
ਇਹ ਕਿਰਾਏ ਤੇ ਆਪਣੇ ਬੱਚੇ ਆਪਣੇ ਘਰ ਲੈ ਗਿਆ ਸੀ?
ਹਾਂਜੀ, ਇਹਦਾ ਵੀ ਕਮਰਾ ਕਿਰਾਏ ਤੇ ਆ। ਆਹ ਆਪਣੇ ਘਰ ਦੇ ਕੋਲ ਹੀ ਕਿਤੇ ਨਾਲ ਨਾ ਕਮਰਾ ਹੈਗਾ ਖਾਲੀ, ਉੱਥੇ ਲੈ ਕੇ ਗਿਆ ਉਹਨੂੰ।
ਤੇ ਬੱਚੀ ਦਾ ਘਰ ਕਿੱਥੇ ਹੈ?
ਬੱਚੇ ਦਾ ਘਰ ਵੀ ਨਾਲ ਹੀ ਹੈ ਜੀ, ਇੱਥੇ ਨੇੜੇ ਹੀ ਆ, ਬਿਲਕੁਲ ਨਾਲ ਹੀ ਹੈ।
ਪ੍ਰਵਾਸੀਆਂ ਨੇ ਭਾਜੀ ਕਿਉਂ ਇੰਨੀ ਅੱਤ ਚੱਕੀ ਹੋਈ ਆ? ਹਲੇ ਹੁਸ਼ਿਆਰਪੁਰ ਇੱਕ ਕਾਂਡ ਹੋਇਆ ਇਹੋ ਜਿਹਾ, ਹੁਣ ਇੱਥੇ ਜਲੰਧਰ ਦੇ ਵਿੱਚ ਹੋ ਰਿਹਾ।
ਨਸ਼ਾ ਕੀਤਾ ਹੋਇਆ ਇਹਨੇ, ਨਸ਼ੇ ਦੇ ਵਿੱਚ ਇੱਥੇ ਘੁੰਮਦੇ ਆ ਸਾਡੇ ਲੋਕ ਨਾ, ਸਾਡੇ ਮੈਂ ਕਹਿੰਦਾ ਸਾਡੇ ਪੰਜਾਬੀ ਗਲਤ ਨੇ ਜਿਹੜੇ ਇਹਨਾਂ ਪ੍ਰਵਾਸੀਆਂ ਨੂੰ ਪਨਾਹ ਦਿੰਦੇ ਆਪਣੇ ਘਰਾਂ 'ਚ। ਇੱਕ 500 ਹਜ਼ਾਰ ਰੁਪਏ ਕਿਰਾਏ ਦੇ ਪਿੱਛੇ ਨਾ, ਜੇ ਇੱਕ ਪੰਜਾਬੀ ਬੰਦਾ 2500 ਕਿਰਾਇਆ ਦਿੰਦਾ, ਇਹ 1500 ਦਿੰਦੇ ਆ, 3000 ਦਿੰਦੇ ਆ, 12 12 13 13 ਬੰਦੇ ਇੱਕੋ ਘਰ 'ਚ ਰਹਿ ਰਹੇ ਆ। ਇਹ ਸਭ ਤੋਂ ਵੱਡੀ ਸਾਡੀ ਆਪਣੀ ਗਲਤੀ ਹੈ ਜਿਹੜਾ
ਕੰਪਲੇਂਟ ਇਹ ਇੱਕ 35 ਸਾਲ ਦਾ ਪਰਸਨ 6 ਸਾਲ ਦੀ ਬੱਚੀ ਨੂੰ ਰਾਤ ਨੂੰ ਚੁੱਕ ਕੇ ਰੂਮ ਵਿੱਚ ਲੈ ਗਿਆ।
ਅੱਛਾ ਜੀ।
ਇੰਨੀ ਕੰਪਲੇਂਟ।
ਤੇ ਕੀ ਮਹੱਲੇ ਵਾਲਿਆਂ ਦਾ ਕੀ ਕਹਿਣਾ, ਤੁਸੀਂ ਗੱਲਬਾਤ?
ਆਰੋਪ ਕੀ ਲਗਾਏ ਮਹੱਲੇ ਵਾਲਿਆਂ ਨੇ?
ਮਹੱਲੇ ਵਾਲੇ ਤਾਂ ਹੁਣ ਬੁਲਾਏ ਆ ਜੀ ਅਸੀਂ ਇੱਥੇ, ਇਹਨਾਂ ਨਾਲ ਗੱਲ ਹੋਈ ਆ। ਇਹ ਹੁਣ ਕੋਈ ਕੁਛ ਕਹਿੰਦਾ, ਕੋਈ ਕਹਿੰਦਾ ਉਹ ਕੱਪੜੇ ਲਾਏ ਸੀ, ਕੁਛ ਕਹਿ ਰਿਹਾ, ਬਾਕੀ ਉਹਦੇ ਬਾਰੇ ਵੈਰੀਫਾਈ ਕਰਦੇ ਆ। ਲੜਕੀ ਦੀ ਮਾਤਾ ਨੂੰ ਵੀ ਬੁਲਾਇਆ ਤੇ ਲੜਕੀ ਅਜੇ ਹੈ ਨਹੀਂ ਇੱਥੇ।
ਜਿਹੜਾ ਬੱਚੀ ਹੈਗੀ ਆ, ਉਹਦਾ ਮੈਡੀਕਲ ਕਰਵਾਇਆ ਜਾਵੇਗਾ?
ਕਰਾਇਆ ਜਾਊਗਾ ਸਾਰਾ ਕੁਝ।
ਤੇ ਉਸ ਨੂੰ ਨਾਲ ਲੈ ਕੇ ਜਾ ਰਹੇ ਹੋ?
ਅਸੀਂ ਲਿਜਾਵਾਂਗੇ, ਪੇਰੈਂਟਸ ਲੈ ਕੇ ਆਵਾਂਗੇ, ਬੱਚੀ ਛੋਟੀ ਆ।
ਨਹੀਂ, ਜਿਹੜਾ ਸ਼ਖਸ ਦਾ ਆਰੋਪ ਲੱਗਿਆ ਉਹਨੂੰ ਲੈ ਕੇ ਜਾ ਰਹੇ ਹੋ ਨਾਲ?
ਲੈ ਕੇ ਜਾਵਾਂਗੇ।